ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੋ ਆਪਾਂ ਵੀਰੋ? ਹੈਪੀ ਦੀਵਾਲੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਤੁਹਾਨੂੰ। ਤੇ ਬਾਕੀ ਵੀਰੋ, ਆਪਣੀ ਜਿਹੜਾ ਨਾਲ ਬੱਚੇ ਜਿਹੜੇ ਕੰਮ ਕਰਦੇ ਨੇ ਨਾ, ਇਹਨਾਂ ਨੂੰ ਆਪਾਂ ਗਿਫਟ ਦਿੱਤਾ ਜੀ। ਆਪਾਂ ਗਿਫਟ ਥੋੜ੍ਹਾ ਜਿਹਾ ਵੱਖਰਾ ਦਿੱਤਾ। ਇਹਨਾਂ ਨੂੰ ਆਪਾਂ ਟੂਲ ਦਿੱਤਾ, ਯਾਨੀ ਕਿ ਸੰਦ, ਛੋਟੇ ਛੋਟੇ ਔਜ਼ਾਰ ਜੀ, ਆਰੀ ਊਰੀ ਮੰਨ ਕੇ ਚੱਲੋ, ਜਿਹੜੇ ਆਪਾਂ ਨੂੰ ਇੱਕ ਲੋੜ ਰਹਿੰਦੀ ਹਰੇਕ ਸੰਦ ਦੀ, ਉਹ ਦਿੱਤੇ ਨੇ ਆਪਾਂ ਜੀ। ਚੈੱਕ ਕਰੋ ਵੀਰੋ। ਬਾਕੀ ਵੀਰੋ, ਇਹਦੇ ਨਾਲ ਇਹਨਾਂ ਦਾ ਬੱਚਿਆਂ ਦਾ ਮਨੋਬਲ ਵਧੂਗਾ, ਇਹ ਕੰਮ ਵੱਲ ਨੂੰ ਵਧਣਗੇ, ਕਿਉਂਕਿ ਅੱਜ ਇਹਨਾਂ ਨੂੰ ਆਪਾਂ ਦਿੱਤੇ ਨੇ, ਆਪ ਵੀ ਲੈਣ ਲੱਗਣਗੇ ਟੂਲ, ਹੌਲੀ ਹੌਲੀ ਸਾਰੇ ਸੰਦ ਬਣ ਜਾਣਗੇ ਇਹਨਾਂ ਦੇ ਅਤੇ ਆਪਣਾ ਕੰਮ ਚਲਾਉਣਗੇ, ਅੱਗੇ ਵਧਣ ਜੀ। ਕਿਉਂਕਿ ਵੀਰੋ, ਸੋਚ ਚੰਗੀ ਰੱਖੋ ਹਮੇਸ਼ਾ। ਜੇ ਆਪਾਂ ਸੋਚਾਂਗੇ ਵੀ ਆਪਣੇ ਜੋਗੇ ਰਹਿਣ, ਉਹ ਗੱਲ ਗਲਤ ਹੈ, ਕਿਉਂਕਿ ਵੀਰੋ, ਇਹਨਾਂ ਨੇ ਵੀ ਤਰੱਕੀਆਂ ਕਰਨੀਆਂ ਨੇ। ਅੱਜ ਆਪਣਾ ਟਾਈਮ ਹੈ, ਆਉਣ ਵਾਲਾ ਟਾਈਮ ਇਹਨਾਂ ਦਾ ਜੀ। ਕਿ ਆਪਾਂ ਸਿਰਜ ਕੇ ਜਾਵਾਂਗੇ ਇਹ ਜਿਹੇ ਚੇਲੇ ਜਿਹੜੇ ਆਉਂਦੇ ਸਾਲ ਨੂੰ ਵਧੀਆ ਤਰੱਕੀਆਂ ਕਰਕੇ ਆਪਦਾ ਕੰਮ ਚਲਾਉਣ 5-4 ਸਾਲ ਲਾ ਕੇ। ਅਤੇ ਬਾਕੀ ਵੀਰੋ, ਜੈਲਸਬਾਜ਼ੀ ਕਰਨਾ ਛੱਡੋ, ਕਿਉਂਕਿ ਇੱਥੇ ਸਦਾ ਕਿਸੇ ਨਹੀਂ ਰਹਿਣਾ। ਜੇ ਜੈਲਸੀ ਕਰਾਂਗੇ, ਉਹਦੇ ਨਾਲ ਆਪਦਾ ਸਰੀਰ ਖਰਾਬ ਹੁੰਦਾ। ਤਰੱਕੀ ਕਰਨ ਵਾਲੇ ਤਾਂ ਤਰੱਕੀ ਕਰੀ ਜਾਣੀ ਹੈ, ਕਿਉਂਕਿ ਵੀਰੋ, ਇੱਕ ਨੰਬਰ 'ਚ ਤਰੱਕੀ ਕਰ ਰਿਹਾ। ਬਾਕੀ ਸਾਡੇ ਤੁਹਾਨੂੰ ਸਾਰਿਆਂ ਨੂੰ ਹੈਪੀ ਵਿਸ਼ਵਕਰਮਾ, ਹੈਪੀ ਦੀਵਾਲੀ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਾਬਾ ਨਾਨਕ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸਭ ਨੂੰ ਰੁਜ਼ਗਾਰ ਦੇਵੇ। ਓਕੇ, ਧੰਨਵਾਦ ਜੀ।